ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਬਿਲਕੁਲ ਹੀ ਨਾਲ ਆ, ਸੱਤ ਕਿਲੋਮੀਟਰ ਦੂਰੀ ਤੇ ਆ। ਥਰਮਲ ਪਲਾਂਟ ਦੇ ਕੋਲੋਂ ਸਿਰਫ ਚਾਰ ਕਿਲੋਮੀਟਰ ਦੂਰੀ ਤੇ ਆ। ਜੇ ਕਿਸੇ ਭਰਾ ਨੇ ਸਾਡੇ ਕੋਲੋਂ ਆ ਕੇ ਕੱਪੜੇ ਸਿਲਾਈ ਕਰਾਉਣੇ ਆ ਤਾਂ ਆ ਕੇ ਵੀ ਸਿਲਾਈ ਕਰਾ ਸਕਦੇ ਹੋ, ਜਾਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਫੋਨ ਤੇ ਬੈਠ ਕੇ ਸਿੱਖਦੀਆਂ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਜਾਂ ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੇ ਆ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਜੈਂਟਸ ਬੈਲਟ ਵਾਲੇ ਪਜਾਮੇ ਦਾ ਗਾ, ਵੀ ਬੈਲਟ ਵਾਲਾ ਪਜਾਮਾ ਜਿਹੜਾ ਮੂਹਰੇ ਬੈਲਟ ਹੁੰਦੀ ਆ ਤੇ ਬੈਕ ਤੇ ਇਲਾਸਟਿਕ ਹੁੰਦੀ ਆ, ਆਪਾਂ ਉਹ ਕਿਵੇਂ ਕੱਟਣਾ ਹਨਾ। ਕੱਪੜਾ ਆਪਣੇ ਕੋਲੇ ਪਹਿਲਾਂ ਮਿਣਾਂਗੇ ਆਪਾਂ ਕਿੰਨਾ ਗਾ, ਦੇਖੋ ਇੱਥੋਂ ਮਿਣ ਲੈਣਾ ਆਪਾਂ ਕੱਪੜੇ ਨੂੰ। ਇੱਥੇ ਹੋ ਗਿਆ ਤਾਂ ਆਪਣਾ ਡੇਢ ਤੇ ਡੇਢ ਤਿੰਨ। ਸਭ ਤੋਂ ਪਹਿਲਾਂ ਆਪਣੇ ਕੱਪੜੇ ਹੀ ਮਿਣਨਾ ਗਾ, ਤਿੰਨ ਤੋਂ ਬਾਅਦ ਉਸ ਤੋਂ ਬਾਅਦ ਅੱਗੇ ਮਿਣ ਲੈਣਾ ਇਸ ਤਰ੍ਹਾਂ। ਟੋਟਲ ਕੱਪੜਾ ਆਪਣੇ ਕੋਲੇ ਤਿੰਨ ਮੀਟਰ ਤੀਹ ਪੁਆਇੰਟ ਆ। ਟੋਟਲ ਇਹ ਸਾਰਾ ਸੀਗਾ ਸਾਢੇ ਤਿੰਨ, ਵੀਹ ਪੁਆਇੰਟ ਸੁੰਗੜ ਕੇ। ਤਾਂ ਹੀ ਮੈਂ ਤੁਹਾਨੂੰ ਕਹਿਣਾ ਨੂੰ ਵੀ ਕੱਪੜਾ ਘੱਟ ਤੋਂ ਘੱਟ ਦਸ ਬਾਰਾਂ ਘੰਟੇ ਭਿਉਂ ਕੇ, ਭਾਵੇਂ ਘਰੇ ਭਿਉਂ ਲਿਆ ਕਰੋ ਜਾਂ ਕਿਸੇ ਨੂੰ ਵੀ ਕੰਮ ਤੁਸੀਂ ਦਿੰਦੇ ਹੋ ਉਹਨੂੰ ਕਹੋ ਬਈ ਇਹ ਕੱਪੜਾ ਧੋ ਕੇ ਬਣਾਈ, ਨਹੀਂ ਬਾਅਦ ਦੇ ਵਿੱਚ ਕੀ ਹੈ ਟਾਈਟ ਵੀ ਹੋ ਜਾਂਦਾ ਤੇ ਬਹੁਤ ਜ਼ਿਆਦਾ ਉੱਚਾ ਹੋ ਜਾਂਦਾ। ਠੀਕ ਹੈ ਜੀ, ਤਾਂ ਆਪਾਂ ਇਹਨੂੰ ਦੂਹਰਾ ਕਰਕੇ ਵਿਛਾ ਲਿਆ, ਪ੍ਰੈਸ ਮਾਰੀ ਹੋਈ ਹੈ ਮੇਰੀ ਕੱਪੜੇ ਤੇ। ਜੇਕਰ ਆਪਾਂ ਬੈਲਟ ਵਾਲਾ ਪਜਾਮਾ ਕੱਟਣਾ ਤਾਂ ਇੱਕ ਇੰਚ ਆਹ ਦੇਖੋ ਫੀਤਾ ਆਪਾਂ ਨੇ ਇਸ ਤਰ੍ਹਾਂ ਕੱਢ ਲਿਆ, ਇੱਕ ਇੰਚ ਫੀਤਾ ਉੱਪਰ ਕੱਢ ਲੈਣਾ ਇਹ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਾਵਾਂਗੇ ਲੰਬਾਈ ਦਾ। ਜਿਵੇਂ ਇਸ ਭਰਾ ਦੀ ਲੰਬਾਈ ਸਾਢੇ ਸੈਂਤੀ ਆ, ਆਹ ਦੇਖੋ ਇੱਧਰ ਮਾਰੋ ਕੈਮਰਾ, ਹਾਂਜੀ ਸਾਢੇ ਸੈਂਤੀ ਲੰਬਾਈ ਆ, ਤਿੰਨ ਇੰਚ ਵੱਧ ਰੱਖਿਆ ਆਪਾਂ ਤਰਪਾਈ ਦਾ, ਸਾਢੇ ਸੈਂਤੀ ਤਿੰਨ ਸਾਢੇ ਚਾਲੀ। ਇਸ ਤੋਂ ਬਾਅਦ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਝੋਲੀ ਦਾ ਨਹੀਂ ਪਤਾ ਲੱਗਦਾ ਕਿੰਨੀ ਰੱਖਣੀ ਹੈ ਹਨਾ, ਇਸ ਨਿਸ਼ਾਨ ਤੋਂ ਲੈ ਕੇ ਉਸ ਤੋਂ ਬਾਅਦ ਤੁਸੀਂ ਜੇ ਤਾਂ ਤੁਸੀਂ ਪਜਾਮੇ ਦੀ ਇਲਾਸਟਿਕ ਪਾਉਣੀ ਆ ਫਿਰ ਤਾਂ ਗਿਆਰਾਂ ਇੰਚ ਘੱਟ ਕਰਨੀ ਆ ਲੰਬਾਈ ਤੋਂ, ਜੇ ਬੈਲਟ ਵਾਲਾ ਬਣਾਉਣਾ ਤਾਂ ਲਗਭਗ ਸਾਢੇ ਕੁ ਦਸ ਇੰਚ। ਠੀਕ ਆ, ਹੁਣ ਇਸ ਜਿਹੜਾ ਪਜਾਮੀ ਝੋਲੀ ਆਪਾਂ ਚੈੱਕ ਕਿਵੇਂ ਹੋਊਗੀ ਵੀ ਜਦੋਂ ਬਣ ਗਿਆ, ਇਸ ਤਰ੍ਹਾਂ ਮਿਣ ਕੇ ਵੇਖ ਲੈਣੀ ਆ। ਆਹ ਦੇਖੋ ਸਾਢੇ ਦਸ ਆ ਰਹੀ ਹੈ ਨਾ, ਤਾਂ ਜਦੋਂ ਬਣ ਗਿਆ ਇਹ ਸਾਢੇ ਗਿਆਰਾਂ ਆ ਜਾਊਗੀ। ਬਿਲਕੁਲ ਸੌਖਾ ਤਰੀਕਾ, ਅੱਧਾ ਇੰਚ ਇੱਧਰੋਂ ਲਾਜ਼ਮੀ ਛੱਡਣਾ, ਭਾਵੇਂ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ, ਭਾਵੇਂ ਬੈਲਟ ਵਾਲਾ ਪਜਾਮਾ ਹੈ ਨਾ, ਜਾਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਤਾਂ ਉਹ ਇੱਧਰੋਂ ਅੱਧਾ ਇੰਚ ਲਾਜ਼ਮੀ ਛੱਡਣਾ, ਨਹੀਂ ਤਾਂ ਇੱਥੇ ਕੀ ਹੁੰਦਾ ਨੋਕ ਬਣ ਜਾਂਦੀ ਆ ਤੇ ਉਹ ਸਿਉਣ ਵੇਲੇ ਵੀ ਦਿੱਕਤ ਕਰਦੀ ਹੈ ਤੇ ਬਾਅਦ ਦੇ ਵਿੱਚ ਵੀ ਹੈ ਨਾ। ਆਹ ਦੇਖੋ ਇੱਥੋਂ ਕਿੰਨਾ ਕੱਪੜਾ ਆਪਣਾ ਗਿਆਰਾਂ, ਇੱਥੋਂ ਆਪਾਂ ਬਾਰਾਂ ਰੱਖ ਲੈਣਾ ਵਾ, ਬਾਰਾਂ ਦਾ ਅੱਧ ਕਰ ਲੈਣਾ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਕੱਪੜਾ ਵਾਧੂ ਹੈਗਾ ਜਿਵੇਂ ਇੱਥੋਂ ਤੇਰਾਂ, ਤਾਂ ਤੁਸੀਂ ਤੇਰਾਂ ਰੱਖ ਕੇ ਉਹਦਾ ਅੱਧ ਕਰ ਸਕਦੇ ਹੋ। ਵੀ ਜਾਣੀ ਇੱਧਰ ਕੱਪੜਾ ਆਪਣਾ ਘੱਟ ਤੋਂ ਘੱਟ ਡੇਢ ਦੋ ਇੰਚ ਤਾਂ ਬਚੇ ਹੀ ਬਚੇ। ਕਈ ਵਾਰੀ ਕੀ ਹੁੰਦਾ ਆਪਾਂ ਬਾਹਲਾ ਇੱਧਰ ਨੂੰ ਲਿਆਉਣੇ ਹੈਗੇ ਹਨਾ, ਤਾਂ ਫਿਰ ਜਿਹੜੀ ਕਰੀਜ਼ ਆ ਉਹ ਵੀ ਇੱਕ ਪਾਸੇ ਜਾਣ ਲੱਗ ਜਾਂਦੀ ਹੈ। ਕੋਸ਼ਿਸ਼ ਕਰਿਆ ਕਰੋ ਇੱਧਰ ਦੋ ਢਾਈ ਇੰਚ ਕੱਪੜਾ ਬਚ ਜੇ, ਠੀਕ ਹੈ, ਤਾਂ ਕਿ ਜਿਹੜੀ ਕਰੀਜ਼ ਆ ਉਹ ਵਿਚਾਲੇ ਆ ਕੇ ਡਿੱਗੇ।
ਜੇ ਇਹਦੇ ਵਿੱਚੋਂ ਕਿਸੇ ਵੀ ਚੀਜ਼ ਦੀ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਾ ਸਮਝ ਲੱਗੇ ਤਾਂ ਬਾਅਦ ਦੇ ਵਿੱਚ ਵੀ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ। ਫੋਨ 'ਤੇ ਜੇ ਪੁੱਛਣਾ ਤਾਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ। ਬਾਕੀ ਮੇਰਾ ਨੀਚੇ WhatsApp number ਚੱਲੀ ਜਾਂਦਾ ਗਾ, ਜੇ ਕਿਸੇ ਭਰਾ ਨੇ WhatsApp 'ਤੇ ਹੈ ਨਾ ਮੈਸੇਜ ਭੇਜਣਾ ਜਾਂ ਭੈਣ ਨੇ ਦਿਨੇ ਮੈਸੇਜ ਭੇਜ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਜਿਹੜੀਆਂ ਭੈਣਾਂ ਚੈਨਲ 'ਤੇ ਨਵੀਆਂ ਹੁੰਦੀਆਂ ਉਹ ਆਪਣਾ WhatsApp group ਨੂੰ ਜੁਆਇਨ ਕਰ ਸਕਦੇ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ। ਤੁਸੀਂ WhatsApp ਦੇ ਉੱਪਰ ਬੋਲ ਕੇ ਭੇਜ ਸਕਦੇ ਹੋ, ਲਿਖ ਕੇ ਭੇਜ ਸਕਦੇ ਹੋ, ਬਾਈ ਸਾਡਾ ਨੰਬਰ ਜਿਹੜਾ ਉਹ ਗਰੁੱਪ ਦੇ ਵਿੱਚ ਐਡ ਕਰ ਲਓ, ਬਿਲਕੁਲ ਫ੍ਰੀ ਆ। ਇਹ ਨਹੀਂ ਹੈ ਕੋਈ ਗਰੁੱਪ ਦੇ ਵਿੱਚ ਐਡ ਜਾਂ ਕਿਸੇ ਨਾਲ ਫੋਨ 'ਤੇ ਕੋਈ ਗੱਲ ਕਰਨ ਦਾ ਪੈਸਾ ਹੋਊਗਾ, ਇਸ ਤਰ੍ਹਾਂ ਕੁਛ ਵੀ ਨਹੀਂ ਗਾ। ਠੀਕ ਹੈ ਜੀ, ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਕੋਈ ਪੈਸਾ ਨਹੀਂ ਸਿਖਲਾਈ ਦਾ, ਬਿਲਕੁਲ ਫ੍ਰੀ ਸੇਵਾ। ਬਸ ਇੰਨਾ ਕਰ ਲਿਆ ਕਰੋ ਵੀ ਅੱਗੇ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰਾਂ ਭੈਣਾਂ ਵੀ ਜਾਂ ਭਰਾ ਕੋਈ ਇਸ ਚੀਜ਼ ਦਾ ਲਾਹਾ ਲੈ ਸਕਣ। ਕਿਸੇ ਵੀ ਚੀਜ਼ ਬਾਰੇ ਪੁੱਛਣਾ ਜਾਂ ਕਿਸੇ ਨੇ ਕੱਪੜੇ ਦਾ ਕੰਮ ਨਾਲ ਸ਼ੁਰੂ ਕਰਨਾ, ਠੀਕ ਆ, ਜਾਂ ਕੋਈ ਪਹਿਲਾਂ ਘਰੇ ਭੈਣ ਕਰ ਰਹੀ ਹੈ ਕੰਮ, ਬਾਅਦ ਦੇ ਵਿੱਚ ਕੀ ਆ ਵੀ ਉਹਨਾਂ ਨੂੰ ਇਹ ਹੁੰਦਾ ਬਾਹਰ ਦੁਕਾਨ ਕਰਾਂ ਜਾਂ ਕੋਈ ਛੋਟਾ ਬੁਟੀਕ ਤੋਂ ਸ਼ੁਰੂ ਕਰਾਂ, ਤਾਂ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਆ ਕਰੋ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਤਾਂ ਕਿ ਜਿਹੜੀਆਂ ਬਾਅਦ ਦੇ ਵਿੱਚ ਸਮੱਸਿਆ ਆਉਂਦੀਆਂ ਉਹ ਤੁਹਾਨੂੰ ਮੈਂ ਪਹਿਲਾਂ ਦੱਸਦਾ ਹਾਂ, ਹਨਾ। ਤਾਂ ਆਜੋ ਆਪਾਂ ਇਹਦੀ ਕਟਾਈ ਸ਼ੁਰੂ ਕਰਦੇ ਹਾਂ। ਇੱਥੋਂ ਆਪਾਂ ਨੇ ਇਹਨੂੰ ਬਿਲਕੁਲ ਸਿੱਧਾ ਕਰਕੇ ਨਾ ਲਗਭਗ ਅੱਧਾ ਪੌਣਾ ਇੰਚ ਡਾਊਨ ਲਾਜ਼ਮੀ ਕਰਨਾ, ਤੇ ਇਸ ਨਿਸ਼ਾਨ ਤੋਂ ਜੇ ਤੁਸੀਂ ਸਿੱਧਾ ਨਿਸ਼ਾਨ ਵੀ ਲਾਉਣਾ ਝੋਲੀ ਮਿਣਨ ਵਾਸਤੇ ਤਾਂ ਕਿੰਨਾ ਆ ਰਿਹਾ, ਸਵਾ ਨੌ ਪੁਆਇੰਟ ਇੱਕ। ਠੀਕ ਆ ਜੀ। ਜੇ ਤੁਸੀਂ ਝੋਲੀ ਚਾਹੁੰਦੇ ਹੋ ਵੀ ਤੁਹਾਡੀ ਅਗਲੀ ਤਿਆਰ ਕਿੰਨੀ ਰਹੇ ਬਾਰਾਂ, ਤਾਂ ਤੁਸੀਂ ਇੱਥੋਂ ਦਸ ਰੱਖ ਲੈਣਾ। ਬਿਲਕੁਲ ਸੌਖਾ ਇਹ ਤਰੀਕੇ ਹੁੰਦੇ ਮੇਰੇ, ਜਮਾਂ ਸੌਖੇ। ਫਿਰ ਵੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਸਮਝ ਨਹੀਂ ਆਉਂਦੀ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ YouTube ਵਾਲੇ ਦੇ ਵਿੱਚ ਜਾ ਕੇ, ਤੇ ਜੇ ਸਮਝ ਆਉਂਦੀ ਹੈ ਤਾਂ ਲਾਜ਼ਮੀ ਦੱਸਿਆ ਕਰੋ, ਹਨਾ, ਉਹਦਾ ਮੈਨੂੰ ਵੀ ਹੌਸਲਾ ਮਿਲਦਾ ਹਾਂਜੀ ਵੀ ਤੁਹਾਨੂੰ ਸਮਝ ਆਉਂਦੀ ਆ। ਠੀਕ ਹੈ ਜੀ। ਤਾਂ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ ਬਿਲਟ ਵਾਲੇ ਪਜਾਮੇ ਦੀ। ਇਹ ਉਸੇ ਤਰ੍ਹਾਂ ਹੀ ਕੱਟਿਆ ਜਾਊਗਾ। ਜੇ ਕਿਸੇ ਭੈਣ ਨੇ ਆਪਦਾ ਬਿਲਟ ਵਾਲਾ ਪਲਾਜੋ ਕੱਟਣਾ, ਮੂਹਰੋਂ ਬੈਲਟ ਲਾ ਕੇ ਬੈਕ 'ਤੇ ਇਲਾਸਟਿਕ ਪਾਉਣੀ ਆ, ਜਿਵੇਂ ਬੰਦਿਆਂ ਦੇ ਹੁੰਦਾ ਉਵੇਂ ਬੀਬੀਆਂ ਦੇ ਹੁੰਦਾ। ਠੀਕ ਆ। ਤਾਂ ਆਪਾਂ ਬਸ ਇਹਨੂੰ ਇੱਥੋਂ ਕਟਾਈ ਸ਼ੁਰੂ ਕਰਦੇ ਹਾਂ ਜੀ। ਪੇਪਰ ਕਾਟਨ ਹਾਰਡ ਕੁਆਲਿਟੀ ਹੈ, ਪੂਰਾ ਧਿਆਨ ਨਾਲ ਕੱਟਣਾ ਪਊਗਾ ਆਪਾਂ ਨੂੰ। ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਦਾ ਕੱਪੜਾ ਆਪਣੇ ਕੋਲ ਵੀ ਹੁੰਦਾ, ਜੇ ਕਿਸੇ ਭਰਾ ਨੂੰ ਸ਼ੌਂਕ ਆ ਪੇਪਰ ਕਾਟਨ ਦਾ, ਜਾਂ ਜਿਵੇਂ ਵਾਟਰਪਰੂਫ ਕੱਪੜਾ ਆਉਂਦਾ, ਆਪਾਂ ਜਿਵੇਂ ਉਹਦੇ ਕੋਕ ਵਗੈਰਾ ਡੋਲ੍ਹ ਦਿੰਦੇ ਹਾਂ। ਕਿਸੇ ਭਰਾ ਨੂੰ ਜਾਂ ਭੈਣ ਨੂੰ ਕੱਪੜਾ ਉਹ ਚਾਹੀਦਾ ਘਰ ਵਾਸਤੇ ਤਾਂ ਤੁਸੀਂ ਸਾਡੇ ਤੋਂ ਔਨਲਾਈਨ ਵੀ ਮੰਗਵਾ ਸਕਦੇ ਹੋ, ਤਾਂ ਫੋਨ 'ਤੇ ਔਡਰ ਦੇ ਕੇ ਵੀ ਸਿਲਾਈ ਕਰਾ ਸਕਦੇ ਹੋ। ਜਿਵੇਂ ਅੱਗੇ ਦੀਵਾਲੀ ਆ ਰਹੀ ਆ, ਆਪਾਂ ਨੂੰ ਸ਼ੌਂਕ ਹੁੰਦਾ ਹੈ ਨਾ ਵੀ ਕੱਪੜੇ ਆਪਣੇ ਵਧੀਆ ਹੀ ਹੋਣ, ਕਿਉਂਕਿ ਉਸ ਤੋਂ ਬਾਅਦ ਫਿਰ ਵਿਆਹ ਸ਼ਾਦੀਆਂ ਚੱਲ ਪੈਂਦੇ ਆ। ਜਿਹੜੀ ਆਪਾਂ ਪੰਜ ਕਾਪੀ ਵਾਲਾ ਸੂਟ ਬਣਾਉਣਾ ਉਹ ਆਪਾਂ ਨੂੰ ਇਹ ਹੁੰਦਾ ਵੀ ਵਧੀਆ ਹੀ ਸਵਾਲ ਕੇ ਬਾਅਦ ਦੇ ਵਿੱਚ ਵਿਆਹ ਵੀ ਦੇਖਣਾ ਹੈ ਨਾ। ਤਾਂ ਕਿਸੇ ਵੀ ਪ੍ਰਕਾਰ ਦਾ ਤੁਸੀਂ ਵਧੀਆ ਕੱਪੜਾ ਆਪਣੇ ਕੋਲੋਂ ਲੈ ਸਕਦੇ ਹੋ। ਫੋਨ 'ਤੇ ਗੱਲਬਾਤ ਕਰ ਲਿਆ ਕਰੋ। ਜਦੋਂ ਵੀ ਤੁਸੀਂ ਕੱਪੜੇ ਬਾਰੇ ਕੋਈ ਗੱਲ ਕਰਨੀ, WhatsApp 'ਤੇ ਮੈਸੇਜ ਦਿਨੇ ਭੇਜ ਦਿਆ ਕਰੋ। ਜਦੋਂ ਮੇਰੇ ਕੋਲ ਟਾਈਮ ਹੁੰਦਾ ਮੈਂ ਆਪ ਫੋਨ ਲਾ ਲੈਂਦਾ ਹੈ ਨਾ, ਜਾਂ ਉਹ ਚੀਜ਼ ਦਾ ਤੁਹਾਨੂੰ ਜਵਾਬ ਦੇ ਦੇਣਾ। ਹੁਣ ਆਹ ਦੇਖੋ ਆਪਾਂ ਉੱਥੋਂ ਪੀਸ ਲਾ ਲਿਆ ਨਾ, ਆਹ ਚੀਜ਼ ਨੂੰ ਨਹੀਂ ਭੁੱਲਣਾ ਆਪਾਂ ਨੇ, ਇੱਥੋਂ ਪਾਸਾ ਉਲਟਾਉਣਾ ਇਹਦਾ। ਜਦੋਂ ਆਪਾਂ ਵੱਡੇ ਪੱਲੇ ਕੱਟਾਂਗੇ ਨਾ ਪਜਾਮੇ ਦੇ, ਜਿਵੇਂ ਸੇਮ ਪੈਂਟ ਦਾ ਕੱਟਦੇ ਉਵੇਂ ਪਲਾ ਪਜਾਮੇ ਦਾ, ਠੀਕ ਆ। ਭਾਵੇਂ ਕਿਸੇ ਭੈਣ ਨੇ ਆਪਦਾ ਲੇਡੀ ਪਲਾਜੋ ਕੱਟਣਾ, ਸੇਮ ਹੀ ਤਰੀਕਾ ਹੁੰਦਾ ਬਸ, A to Z ਸਾਰਾ ਸੇਮ ਦਾ ਸੇਮ। ਬਸ ਇਹ ਬੰਦਿਆਂ ਦੇ ਇਹ ਹੁੰਦੇ ਮੂਹਰੇ ਜਿੱਪ ਲੱਗ ਜਾਂਦੀ ਆ, ਬੀਬੀਆਂ ਦੇ ਅੱਗੋਂ ਬੰਦ ਹੋ ਕੇ ਮੂਹਰੇ ਮੂਹਰੇ ਬੈਲਟ ਲੱਗ ਜਾਂਦੀ ਹੈ, ਠੀਕ ਆ। ਵੈਸੇ ਆਪਾਂ ਇਸ ਦੀ ਵੀਡੀਓ ਪਾਈ ਹੋਈ ਹੈ, ਜੇ ਕਿਸੇ ਭੈਣ ਨੇ ਉਸ ਵੀਡੀਓ ਦਾ ਲਿੰਕ ਚਾਹੀਦਾ ਹੁੰਦਾ ਵੀ ਬਾਈ ਮੈਂ ਲਿੰਕ ਆਹ ਸਿੱਖਣਾ ਗਾ, ਬਿਲਟ ਵਾਲਾ ਪਲਾਜੋ ਮੈਨੂੰ ਨਹੀਂ ਆਉਂਦਾ, ਪੂਰੀ ਲਾਸਟਿਕ ਵਾਲਾ ਆਉਂਦਾ, ਤੁਸੀਂ ਮੈਨੂੰ WhatsApp 'ਤੇ ਮੈਸੇਜ ਭੇਜ ਕੇ ਮੰਗਵਾ ਸਕਦੇ ਹੋ। ਜੇ ਕਿਸੇ ਭੈਣ ਨੇ ਬੈਲਟ ਵਾਲਾ ਪਲਾਜੋ ਸਿੱਖਣਾ, ਜਿਹਦੇ ਮੂਹਰੇ ਬੈਲਟ ਹੁੰਦੀ ਹੈ ਇੰਨੀ, ਪਿੱਛੇ ਲਾਸਟਿਕ ਹੁੰਦੀ ਆ, ਤਾਂ ਉਹਦੀ ਆਪਾਂ ਵੀਡੀਓ ਸਿਲਾਈ ਦੀ ਬਣਾਈ ਹੋਈ ਹੈ। ਜੇ ਕਿਸੇ ਭੈਣ ਨੂੰ ਵੀਡੀਓ ਨਹੀਂ ਮਿਲਦੀ ਜਾਂ ਭੈਣ ਨਵੀਂ ਹੁੰਦੀ ਹੈ ਕੋਈ, ਤਾਂ ਮੈਨੂੰ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਜਿਹਨੂੰ ਲਿਖਣਾ ਆਉਂਦਾ ਲਿਖ ਕੇ ਭੇਜ ਦਿਆ ਕਰੋ ਬਾਈ ਸਾਨੂੰ ਉਹ ਵੀਡੀਓ ਚਾਹੀਦੀ ਆ, ਤਾਂ ਤੁਹਾਨੂੰ ਉਹ ਵੀਡੀਓ ਦੋ ਤਿੰਨ ਮਿੰਟਾਂ ਦੇ ਵਿੱਚ ਵਿੱਚ ਮਿਲ ਜੂਗੀ। ਆਪ ਸੈੱਟ ਕਰ ਲੈਣਾ ਨੂੰ, ਇੱਕ ਵਾਰੀ ਇਹ 'ਤੇ ਪ੍ਰੈਸ ਮਾਰਾਂਗੇ ਇਸ ਤਰ੍ਹਾਂ। ਲਓ ਜੀ, ਜਿਹੜੀਆਂ ਭੈਣਾਂ ਕੋਈ ਗਰੁੱਪ ਵਗੈਰਾ ਚਲਾਉਂਦੀਆਂ, ਜਿਵੇਂ ਅੱਗੇ ਬੀਬੀਆਂ ਦੇ ਭੈਣਾਂ ਦੇ ਗਰੁੱਪ ਬਣੇ ਹੁੰਦੇ ਆ, ਤਾਂ ਉਹਦੇ ਵਿੱਚ ਲਾਜ਼ਮੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਜਾਂ ਭਰਾ ਆਪਣੇ ਲਾਹਾ ਇਸ ਚੀਜ਼ ਦਾ ਲੈ ਸਕਣ। ਲਓ ਜੀ, ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਵਿਛਾ ਲਾਂਗੇ ਇਹਦੇ ਉੱਤੇ। ਆਹ ਕੱਟ ਦਾ ਧਿਆਨ ਰੱਖਣਾ ਆਪਾਂ ਨੇ, ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਇੱਥੋਂ ਜਦੋਂ ਆਪਾਂ ਇਹਦੇ ਉੱਤੇ ਵਿਛਾਉਣਾ ਨਾ ਇਸ ਤਰ੍ਹਾਂ, ਹਾਂ ਠੀਕ ਆ। ਇੱਥੋਂ ਜਦੋਂ ਆਪਣਾ ਸਹੀ ਹੋ ਗਿਆ, ਇੱਧਰੋਂ ਇੱਧਰੋਂ ਆਪਾਂ ਨੇ ਛੱਡਣੀ ਛੱਡਣਾ, ਮੈਂ ਤੁਹਾਨੂੰ ਦੱਸ ਦਿੰਦਾ ਵੀ ਅੱਧਾ ਇੰਚ ਨੀਚੋਂ ਅੱਧਾ ਇੰਚ ਆਪਾਂ ਛੱਡਤਾ। ਹੁਣ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਹੜੀ ਭੈਣ ਨੇ ਜਾਂ ਭਰਾ ਨੇ ਕਿਸੇ ਨੇ ਮੇਰੀ ਵੀਡੀਓ ਦੇਖਦਾ, ਤਿੰਨ ਇੰਚ ਛੱਡਣਾ ਇੱਥੋਂ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਇਹਦੇ ਕੱਪੜਾ ਅਲੱਗ ਲੱਗੂਗਾ, ਜਿਹੜੀ ਇਲਾਸਟਿਕ ਪਾਉਣੀ ਵਿੱਚੋਂ ਹੀ ਲੱਗੂ, ਜਿਹੜਾ ਆਪਾਂ ਤਿੰਨ ਇੰਚ ਛੱਡਤਾ ਨਾ, ਇਹ ਇਸ ਤਰ੍ਹਾਂ ਆਊਗਾ ਮੁੜ ਕੇ। ਵੈਸੇ ਇਹਦੀ ਵੀਡੀਓ ਪਾਈ ਹੋਈ ਆ, ਤਾਂ ਕਿ ਮੈਂ ਤੁਹਾਨੂੰ ਕਹਿ ਰਿਹਾ ਵਾਰ-ਵਾਰ ਵੀ ਜੇ ਕਿਸੇ ਭੈਣ ਨੂੰ ਲੋੜ ਆ, ਕਨਫਿਊਜ਼ਨ ਹੁੰਦੀ ਕਈ ਵਾਰੀ ਵੀ ਆਹ ਪੰਜ ਇੰਚ ਕੱਪੜਾ ਕਿੱਥੇ ਜਾਊਗਾ ਜਾਂ ਇਲਾਸਟਿਕ ਕਿੱਥੋਂ ਪਊਗੀ, ਹੈ ਨਾ। ਹੁਣ ਇੱਥੋਂ ਆਪਾਂ ਰੱਖਣਾ ਪੰਜ ਇੰਚ, ਦੁਬਾਰੇ ਫਿਰ ਤੁਹਾਨੂੰ ਦੱਸਦੇ ਹਾਂ, ਇੱਥੋਂ ਤਿੰਨ ਇੰਚ, ਠੀਕ ਆ ਜੀ, ਇੱਥੋਂ ਪੰਜ ਇੰਚ। ਇਸ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ, ਜਿਵੇਂ ਇਸ ਭਰਾ ਦਾ ਲੱਕ ਹੈਗਾ ਸਾਢੇ ਉਨੱਤੀ, ਠੀਕ ਆ, ਪੂਰਾ ਸਾਈਜ਼ ਹੀ ਹੈ ਬੰਦੇ ਦਾ, ਪਰ ਲਿੱਸਾ ਪਤਲਾ ਹੈਗਾ, ਤਾਂ ਆਪ ਮੰਨ ਕੇ ਚਲੋ ਤੀਹ ਆ, ਤੀਹ ਦਾ ਚੌਥਾ ਹਿੱਸਾ ਕਿੰਨਾ ਹੋ ਗਿਆ? ਸਾਢੇ ਸੱਤ, ਸਾਢੇ ਸੱਤ ਤੇ ਚਾਰ, ਸਾਢੇ ਗਿਆਰਾਂ ਤੋਂ ਆਪਾਂ ਇੱਕ ਸੂਤ ਘੱਟ ਕਰ ਲਾਂਗੇ ਕਿਉਂਕਿ ਸਾਢੇ ਉਨੱਤੀ ਹੈ ਨਾ। ਆਹ ਲਓ, ਜਿਹੜਾ ਆਹ ਵਾਲਾ ਹਿੱਸਾ ਹੁੰਦਾ ਇਹ ਲੱਕ ਦੇ ਚੌਥੇ ਹਿੱਸੇ ਤੋਂ ਚਾਰ ਇੰਚ ਵੱਧ ਰੱਖਣਾ ਹੁੰਦਾ ਆਪਾਂ ਨੇ ਕੱਪੜਾ, ਠੀਕ ਆ ਜੀ। ਭਾਵੇਂ ਬੀਬੀ ਦਾ ਕਿਸੇ ਦਾ ਪਜਾਮਾ, ਭਾਵੇਂ ਕਿਸੇ ਭਰਾ ਦਾ ਬੈਲਟ ਵਾਲਾ ਪਜਾਮਾ, ਮੰਨ ਕੇ ਚੱਲੋ ਕਿਸੇ ਦਾ ਲੱਕ ਬੱਤੀ ਆ, ਅੱਠ ਚੌਕ ਬੱਤੀ ਹੁੰਦੇ ਨੇ, ਅੱਠ ਤੇ ਚਾਰ ਫਿਰ ਤੁਸੀਂ ਬਾਰਾਂ ਰੱਖੋਗੇ। ਜਿੰਨਾ ਵੀ ਤੁਹਾਡਾ ਲੱਕ ਨਿਕਲੂਗਾ ਉਹਦਾ ਚੌਥਾ ਹਿੱਸਾ ਕਰਕੇ ਉਹਦੇ ਵਿੱਚ ਚਾਰ ਇੰਚ ਪਾ ਦੇਣਾ, ਵਿੱਚ ਹੀ ਮਾਰਜਨ ਆਊਗਾ, ਅਲੱਗ ਮਾਰਜਨ ਨਹੀਂ ਪਾਉਣਾ ਉਸ ਤੋਂ ਬਾਅਦ ਚਾਰ ਇੰਚ ਤੋਂ ਬਾਅਦ। ਇਹ ਚੀਜ਼ ਦਾ ਲਾਜ਼ਮੀ ਖਿਆਲ ਰੱਖਣਾ। ਬਾਕੀ ਤੁਸੀਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਦਿਨੇ ਕਈ ਵਾਰ ਤੁਸੀਂ ਪਜਾਮਾ ਕੱਟਦੇ ਹੋ ਜਾਂ ਸਿਉਣੇ ਹੋ, ਗਲਤ ਨਹੀਂ ਕੱਟਣਾ, ਰੋਕ ਦਿਆ ਕਰੋ ਉੱਥੇ ਕੰਮ ਨੂੰ ਜੇ ਨਹੀਂ ਸਮਝ ਆਉਂਦੀ, ਹੈ ਨਾ। ਲਓ ਜੀ, ਪੱਟ ਆਪਣਾ ਕਿੰਨਾ ਗਾ ਇਸ ਭਰਾ ਦਾ?
ਲਗਭਗ ਹੈਗਾ ਪੱਚੀ, ਆਪਾਂ ਕਿੰਨਾ ਰੱਖਿਆ? ਸਾਢੇ ਚੌਵੀ। ਆਪਾਂ ਇਧਰੋਂ ਉਹਨੂੰ ਵੱਧ ਪਾ ਦਾਂਗੇ। ਆਹ ਲਓ, ਕਿੰਨਾ ਪਾ ਲਿਆ? ਪੌਣੇ ਤਿੰਨ ਇੰਚ ਇਸ 'ਚੋਂ। ਤੇ ਇੱਥੋਂ ਕਿੰਨਾ ਰੱਖਾਂਗੇ ਆਪਾਂ? ਆ ਲਓ, ਮਾਰਿਓ ਨੀਚੇ ਕੈਮਰਾ, ਡੇਢ ਇੰਚ। ਇਸ ਨਿਸ਼ਾਨ ਤੋਂ ਦੋ ਨਹੀਂ ਰੱਖਣਾ। ਬਹੁਤ ਸਾਰੇ ਭਰਾ ਜਾਂ ਭੈਣਾਂ ਦੋ ਰੱਖ ਲੈਂਦੇ ਆ, ਤਾਂ ਫਿਰ ਦਿੱਕਤ ਆਉਂਦੀ ਆ, ਨਾਲੇ ਤਾਂ ਮੂਹਰੀ ਵੱਧ ਜਾਂਦੀ ਆ, ਨਾਲੇ ਕਰੀਜ਼ ਸਾਈਡ ਨੂੰ ਜਾਣ ਲੱਗ ਜਾਂਦੀ ਆ। ਆਹ ਜਿਹੜਾ ਨਿਸ਼ਾਨ ਲਾਉਣਾ ਆਪਾਂ ਨੇ, ਇੱਕ ਸੂਤ ਨੀਚੇ ਨੂੰ ਰੱਖਣਾ, ਐਂ ਥੱਲੇ ਨੂੰ, ਇੱਧਰ ਨੂੰ, ਇੱਥੋਂ। ਆ ਦੇਖੋ, ਇੱਥੇ ਸਿੱਧਾ ਹੋ ਗਿਆ ਨਾ, ਇੱਥੇ ਥੋੜ੍ਹਾ ਟੇਢਾ। ਇਸੇ ਤਰ੍ਹਾਂ ਆਹ ਨਿਸ਼ਾਨ ਨੂੰ ਆਪਾਂ ਨੇ ਆਹ ਨਿਸ਼ਾਨ ਨਾਲ ਮਿਲਾਉਣਾ ਹੈਗਾ ਧਿਆਨ ਦੇ ਨਾਲ, ਇਹ ਇਸ ਤਰ੍ਹਾਂ, ਠੀਕ ਹੈ। ਨਿਸ਼ਾਨ ਦਿਸ ਰਹੇ ਆ? ਹਾਂਜੀ, ਦਿਸ ਰਹੇ ਆ। ਬਾਕੀ ਕੋਈ ਵੀ ਨਿਸ਼ਾਨ ਦਿਸਦਾ ਨਹੀਂ ਨਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਜਾ ਕੇ ਵੀ ਬਾਈ ਜਾਂ ਕੈਮਰਾ ਵੱਧ ਹਿਲਦਾ ਜਾਂ ਨਿਸ਼ਾਨ ਨਹੀਂ ਦੀਂਦੇ। ਜੇ ਤੁਸੀਂ ਦੱਸੋਗੇ ਨਹੀਂ, ਫਿਰ ਮੈਨੂੰ ਪਤਾ ਨਹੀਂ ਲੱਗਦਾ, ਹਨਾ। ਜਾਂ ਹੋਰ ਕਿਸੇ ਟੌਪਿਕ ਤੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੁੰਦੇ ਹੋ, ਉਹ ਵੀ ਤੁਸੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ, ਜਿਨ੍ਹਾਂ ਭੈਣਾਂ ਨੂੰ ਲਿਖਣਾ ਆਉਂਦਾ, ਅੰਗਰੇਜ਼ੀ, ਪੰਜਾਬੀ, ਜਿਵੇਂ ਮਰਜ਼ੀ ਲਿਖ ਦਿਆ ਕਰੋ, ਮੈਂ ਹੌਲੀ ਹੌਲੀ ਪੜ੍ਹ ਲੈਂਦਾ ਹੁੰਦਾ, ਹਨਾ। ਲਓ ਜੀ, ਆਪਾਂ ਇਹ ਨਿਸ਼ਾਨ ਨੂੰ ਇੱਥੋਂ ਆਰਾਮ ਦੇ ਨਾਲ ਮਿਲਾਉਣਾ ਹੁੰਦਾ, ਉਸ ਤੋਂ ਬਾਅਦ ਇਸ ਨਿਸ਼ਾਨ ਦੇ ਨਾਲ। ਆ ਲਓ। ਲਓ ਜੀ, ਹੁਣ ਆਪਾਂ ਇੱਥੋਂ ਜਿਹੜੀ ਗੋਲਾਈ ਦੇਣੀ ਹੈ ਨਾ, ਇਹ ਪੂਰੀ ਤਿਰਛੀ ਦੇਣੀ ਹੁੰਦੀ ਹੈ, ਬਾਹਲੀ ਡੂੰਘੀ ਨਹੀਂ ਦੇਣੀ ਇਸ ਤਰ੍ਹਾਂ। ਇਹ ਆ ਲਓ ਇੱਥੋਂ। ਹੁਣ ਬੈਕ ਝੋਲੀ ਮਿਣਾਂਗੇ ਆਪਾਂ। ਜੇ ਆਪਾਂ ਨੂੰ ਐਂ ਲੱਗੇ ਨਾ ਵੀ ਜ਼ਿਆਦਾ ਹੈ ਝੋਲੀ ਬੈਕ, ਜਿਵੇਂ ਇਸ ਭਰਾ ਦੀ ਅਗਲੀ ਝੋਲੀ ਸਾਢੇ ਗਿਆਰਾਂ ਤੇ ਬੈਕ ਕਿੰਨੀ ਰਹੂਗੀ? ਆ ਦੇਖੋ, ਇਹ ਚੰਗੀ ਤਰ੍ਹਾਂ ਧਿਆਨ ਰੱਖਿਓ, ਇੱਥੋਂ ਮੈਂ ਪੂਰੀ ਝੋਲੀ ਮਿਣੂੰਗਾ। ਆ ਦੇਖੋ, ਆਹ ਸਾਢੇ ਸੋਲਾਂ ਨਾ, ਇਹ ਦੋ ਇੰਚ ਮੁੜ ਜੂਗੀ ਲਾਸਟਿਕ ਦੇ ਵਿੱਚ, ਇੰਨੀ ਰਹਿ ਜੂ ਤਿਆਰ। ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਲਾਸਟਿਕ ਇਸੇ ਕੱਪੜੇ 'ਚ ਮੁੜੂਗੀ, ਕਿਤੇ ਅਲੱਗ ਕੱਪੜਾ ਨਹੀਂ ਲਾਉਣਾ, ਕਿਸੇ ਭੈਣ ਨੇ ਗਲਤੀ ਨਹੀਂ ਕਰਨੀ ਇਹ ਚੀਜ਼ ਦੀ। ਜਿਹੜਾ ਆਪਾਂ ਪੰਜ ਇੰਚ ਕੱਪੜਾ ਛੱਡਿਆ, ਇੱਧਰ ਤਿੰਨ ਛੱਡਿਆ, ਇਹਦੇ ਵਿੱਚੋਂ ਲਾਸਟਿਕ ਮੁੜੂਗੀ। ਮੁੜੂਗੀ ਵੀ ਡੇਢ ਇੰਚ ਵਾਲੀ ਲਾਸਟਿਕ ਪਾਉਣੀ। ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਭੈਣਾਂ ਨੂੰ, ਸਵਾ ਇੰਚ ਵਾਲੀ ਲਾਸਟਿਕ ਨਹੀਂ ਪਾਉਣੀ, ਡੇਢ ਇੰਚ ਵਾਲੀ ਲਾਸਟਿਕ ਹੁੰਦੀ ਆ ਸਪੈਸ਼ਲ, ਉਹ ਲੇਡੀ ਪਲਾਜ਼ੋ ਵਾਸਤੇ ਆਉਂਦੀ ਬੈਕ ਤੇ, ਉਹ ਵਾਲੀ ਪਾਉਣੀ ਇੱਥੇ, ਠੀਕ ਆ। ਚਲੋ ਮੈਂ ਹੁਣ ਇਹਦੀ ਕਟਾਈ ਵੀ ਤੁਹਾਨੂੰ ਕਰਕੇ ਦਿਖਾ ਦਿੰਦਾ ਗਾ। ਫਿਰ ਵੀ ਨਾ ਸਮਝ ਲੱਗੀ ਨਾ, ਕਿਸੇ ਭੈਣ ਨੇ ਸੰਗਣਾ ਨਹੀਂ, ਹਨਾ, ਫੋਨ ਕਰ ਸਕਦੇ ਹੋ ਤੁਸੀਂ। ਲਓ ਜੀ, ਇਸ ਨਿਸ਼ਾਨ ਤੋਂ ਆਪਾਂ ਨੇ ਇੱਧਰ ਕੁੜਤੇ ਦੀ ਵੀਡੀਓ ਆਪਾਂ ਇਹਦੀ ਪਾਉਂਦੇ ਨਹੀਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂ, ਹਨਾ। ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੀਆਂ ਚਾਹਵਾਨ ਹੁੰਦੀਆਂ, ਉਹ ਵੱਧ ਕਮੈਂਟ ਕਰਿਆ ਕਰੋ, ਕਿਉਂਕਿ ਆਪਣੇ ਕੋਲੇ ਜ਼ਿਆਦਾ ਕੰਮ ਜੈਂਟਸ ਹੁੰਦਾ, ਹਨਾ, ਤਾਂ ਕੁੜਤੇ ਪਜਾਮੇ ਫਿਰ ਵੀਡੀਓ ਆਪਾਂ ਜ਼ਿਆਦਾ ਪਾ ਦਿਆ ਕਰਾਂਗੇ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਮੋਢੇ ਦੀ ਜਾਂ ਕਿਸੇ ਵੀ ਚੀਜ਼ ਦੀ, ਕੂਹਣੀ ਦੀ, ਹਨਾ, ਉਹ ਵੀ ਲਿਖ ਕੇ ਭੇਜ ਦਿਆ ਕਰੋ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ, YouTube ਵਾਲੇ ਦੇ ਵਿੱਚ। ਬਸ ਇੰਨੀ ਖੇਚਲ ਜ਼ਰੂਰ ਕਰ ਲਿਆ ਕਰੋ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਹੀ ਬਾਹਰੋਂ ਇਸ ਤਰ੍ਹਾਂ ਕੱਟਦੇ ਹਾਂ।
ਬਾਕੀ ਜਿਹੜੀਆਂ ਭੈਣਾਂ ਨੇ ਹਨਾ ਦੀਵਾਲੀ ਵਾਸਤੇ ਪੰਜ ਕਾਪੜੀਆਂ ਸਵਾਉਣੀਆਂ ਹੁੰਦੀਆਂ, ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਉਹ ਹੁਣ ਸਵਾ ਸਕਦੇ ਹੋ ਤੁਸੀਂ, ਫਿਰ ਦਸਾਂ ਕੁ ਦਿਨਾਂ ਨੂੰ ਭੀੜ ਜ਼ਿਆਦਾ ਹੋ ਜੂਗੀ। ਅਤੇ ਜਿਨ੍ਹਾਂ ਨੂੰ ਇਹ ਹੈ ਵੀ ਪੈਸੇ ਵੀ ਹੈ ਨਹੀਂ ਹੁਣ ਹੈ ਨਾ ਅਤੇ ਕੱਪੜੇ ਵੀ ਸਵਾਉਣੇ ਜ਼ਰੂਰੀ, ਫਿਰ ਤੁਸੀਂ ਦੀਵਾਲੀ ਵੇਲੇ ਜ਼ਿਆਦਾ ਕੰਮ ਮੂਹਰੇ ਲਿਆਉਣੇ ਹੋ, ਫਿਰ ਦਿੱਕਤ ਆਉਂਦੀ, ਫਿਰ ਉਨੀ ਸਫਾਈ ਨਾਲ ਕੱਪੜਾ ਨਹੀਂ ਬਣਦਾ ਜਿੰਨੀ ਸਫਾਈ ਨਾਲ ਕੱਪੜਾ ਬਣਨਾ ਚਾਹੀਦਾ, ਕਿਉਂਕਿ ਕੱਪੜੇ ਹਰ ਕੋਈ ਨਾ ਦੀਵਾਲੀ ਵੇਲੇ ਮਹਿੰਗੇ ਲਿਆਉਂਦਾ ਗਾ। ਵੀ ਇਹ ਹੁੰਦਾ ਵੀ ਬਾਅਦ ਦੇ ਵਿੱਚ ਆਪਾਂ ਵਿਆਹ ਸ਼ਾਦੀ ਪਾਉਣੇ ਆ। ਤਾਂ ਤੁਸੀਂ ਕੀ ਕਰਨਾ, ਜੇ ਸਾਡੇ ਤੋਂ ਕੱਪੜਾ ਲੈਣਾ ਚਾਹੁੰਦੇ ਹੋ, ਪੰਜ ਸੌ ਰੁਪਏ ਇੱਕ ਵਾਰੀ ਭਰ ਕੇ ਪਹਿਲੋਂ, ਬਾਕੀ ਜਿਹੜੀ ਪੇਮੈਂਟ ਹੋਊਗੀ ਫੁੱਲ ਉਹ ਦੀਵਾਲੀ ਵੇਲੇ ਦੇ ਕੇ ਕੱਪੜੇ ਲੈ ਸਕਦੇ ਹੋ। ਠੀਕ ਹੈ ਜੀ, ਆਪਣਾ ਸਾਰਾ ਪਲਾਜੋ ਕੱਟਿਆ ਗਿਆ। ਹੁਣ ਆਪਾਂ ਨੀਚੇ ਦੀ ਲੰਬਾਈ ਲਿਖਾਂਗੇ ਇੱਥੇ, ਜਿਵੇਂ ਇਸ ਭਰਾ ਦੀ ਲੰਬਾਈ ਕਿੰਨੀ ਆ, ਸਾਢੇ ਸੈਂਤੀ। ਠੀਕ ਆ, ਤਰਪਾਈ ਕਰਾਂਗੇ ਇਹਦੀ ਚੰਗੀ ਤਰ੍ਹਾਂ। ਇੱਥੇ ਆਪਾਂ ਇਹਦੇ ਜਿਹੜਾ ਉਹ ਨਹੀਂ ਚਲਾਉਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੱਸਦਾ, ਇੱਥੇ ਆਪਾਂ ਟੇਪ ਲਾਵਾਂਗੇ ਆਹ ਵਾਲੀ। ਜਦੋਂ ਬਣ ਗਿਆ ਫਿਰ ਆਪਾਂ ਇਹਨੂੰ ਪੱਟ ਕੇ ਬੈਲਟ ਦੇ ਅੰਦਰ ਲਾ ਦੇਣਾ, ਕਿਉਂਕਿ ਕਿਸੇ ਦਾ ਪਜਾਮਾ ਰਲੇ ਨਾ ਕਿਸੇ ਦੇ ਨਾਲ, ਹਨਾ। ਇੱਥੇ ਆਪਾਂ ਇਹਦਾ ਨੰਬਰ ਪਾਵਾਂਗੇ ਵੀਹ ਪਚਵੰਜਾ, ਆਹ ਦੇਖੋ ਵੀਹ ਪਚਵੰਜਾ। ਉਸ ਤੋਂ ਬਾਅਦ ਨੀਚੇ ਇਹਦਾ ਲੱਕ ਆ, ਹਨਾ, ਇਸ ਭਰਾ ਦਾ ਕਿੰਨਾ, ਸਾਢੇ ਉਨੱਤੀ। ਠੀਕ ਆ ਜੀ, ਆਪਣਾ ਸਾਰਾ ਪਲਾਜੋ ਆਪਣਾ ਬੈਲਟ ਵਾਲਾ ਪਜਾਮਾ ਕੱਟਿਆ ਗਿਆ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਹੋਵੇ ਤਾਂ ਤੁਸੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਦੁਬਾਰੇ ਫਿਰ ਬੇਨਤੀ ਕਰਦਾ, ਜਿਹੜੀਆਂ ਭੈਣਾਂ ਨੇ ਦੀਵਾਲੀ ਵਾਲੀਆਂ ਪੰਜ ਕਾਪੜੀਆਂ ਬਣਾਉਣੀਆਂ ਉਹ ਹੁਣੀ ਦੇ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਆਰਾਮਦਾਰੀ ਨਾਲ ਕੱਪੜਾ ਵਧੀਆ ਬਣਦਾ ਧੋ ਸਵਾਰ ਕੇ। ਬਾਕੀ ਜਿਨ੍ਹਾਂ ਨੇ ਕੱਪੜਾ ਲੈਣਾ ਉਹ ਪੰਜ ਸੌ ਰੁਪਏ ਇੱਕ ਵਾਰੀ ਫੀਸ ਭਰ ਕੇ ਬਾਕੀ ਪੇਮੈਂਟ ਜਿਹੜੀ ਆ ਉਹ ਤੁਸੀਂ ਬਾਅਦ ਦੇ ਵਿੱਚ ਕਰ ਸਕਦੇ ਹੋ। ਪਿੰਡ ਬਾਰੇ ਮੈਂ ਤੁਹਾਨੂੰ ਦੱਸਿਆ ਵੀ ਬਠਿੰਡੇ ਦੇ ਨਾਲ ਹੀ ਸਿਵੀਆਂ ਪਿੰਡ ਆ, ਸੱਤ ਕਿਲੋਮੀਟਰ ਦੂਰ, ਥਰਮਲ ਪਲਾਂਟ ਤੋਂ ਸਿਰਫ ਚਾਰ ਕਿਲੋਮੀਟਰ ਦੂਰੀ 'ਤੇ ਆ। ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਨਾ ਗੇੜਾ ਨਾ ਲੱਗੇ। ਠੀਕ ਹੈ ਜੀ, ਮਿਲਦੇ ਆ ਬਾਕੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ।